ਜਿਸ ਦਿਨ ਅਕਾਲੀ ਦਲ 'ਚ ਬਾਗੀ ਸੁਰਾਂ ਉੱਠੀਆਂ ਸੀਗੀਆਂ, ਉਸ ਦਿਨ ਤੋਂ ਅਕਾਲੀ ਦਲ ਨੇ ਇਸ ਗੱਲ ਦਾ ਕਲੀਅਰ ਕਿਹਾ ਸੀਗਾ ਕਿ ਆਰਐਸਐਸ ਤੇ ਬੀਜੇਪੀ ਆਪਣੀ ਜਿਹੜੀ ਗੇਮ ਮਹਾਰਾਸ਼ਟਰ 'ਚ ਖੇਡੀ, ਜਿਹੜੀ ਗੇਮ ਉਹਨਾਂ ਨੇ ਹਰਿਆਣੇ 'ਚ ਖੇਡੀ, ਉਹੀ ਉਹ ਪੰਜਾਬ 'ਚ ਖੇਡ ਰਹੇ ਨੇ। ਸ਼ਿਵ ਸੈਨਾ ਨੂੰ ਭੰਨਿਆ, ਦੁਸ਼ਯੰਤ ਨੂੰ 5 ਸਾਲ ਵਰਤਿਆ, ਛੱਡਿਆ, ਤੇ ਸਾਡੇ ਜਿਹੜੇ ਸਾਥੀ ਲਹਿਦਾ ਹੋਏ ਆ ਉਹ ਕਹਿੰਦੇ ਸੀ ਨਹੀਂ, ਅਸੀਂ ਤਾਂ ਪੰਥ ਦੀ ਆਵਾਜ਼ ਆ, ਅਸੀਂ ਪੰਜਾਬ ਦੀ ਆਵਾਜ਼ ਆ, ਅਕਾਲੀ ਦਲ ਆਪਣੇ ਸਿਧਾਂਤਾਂ ਤੋਂ ਹਿੱਲ ਗਿਆ ਸੀ, ਇਸ ਕਰਕੇ ਅਸੀਂ ਹੁਣ ਪੰਥਕ ਏਜੰਡਾ ਲੈ ਕੇ ਚੱਲਾਂਗੇ। ਜੇ ਉਹ ਕਿਸੇ ਵਿਅਕਤੀ ਵਿਸ਼ੇਸ਼ ਲਈ ਪ੍ਰਚਾਰ ਕਰਨ ਜਾਂਦੇ ਤਾਂ ਕੋਈ ਵਜ੍ਹਾ ਨਹੀਂ ਸੀ ਮਗਰ ਕਿਸੇ ਪਾਰਟੀ ਦਾ ਸਿੰਬਲ ਲੱਗਿਆ ਹੁੰਦਾ ਚੋਣ ਲਈ। ਜੇ ਉਹ ਕਹਿਣ ਕਿ ਜੀ ਅਸੀਂ ਤਾਂ ਸਿਰਫ ਸਿੱਖ ਕੈਂਡੀਡੇਟ ਕਰਕੇ ਗਏ ਸੀ, ਤੇ ਫਿਰ ਉਹਨਾਂ ਨੂੰ ਕਮਲ ਦਾ ਫੁੱਲ ਮਗਰ ਲਾਉਣ ਦੀ ਕੀ ਲੋੜ ਸੀ? ਫਿਰ ਇੱਥੇ ਹੀ ਨਹੀਂ, ਫਿਰ ਉਹਨਾਂ ਨੇ ਇੱਥੇ ਤੱਕ ਗੱਲ ਕਹੀ ਕਿ ਤੁਸੀਂ ਇਹਨੂੰ ਜਿਤਾਓ ਤੇ ਮੈਂ ਇਹਨੂੰ ਵਜ਼ੀਰ ਬਣਵਾਉਂਗਾ। ਹੁਣ ਸਾਡਾ ਇੱਕ ਸਵਾਲ ਹੈ ਸਿੱਧਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਿ ਵਡਾਲਾ ਸਾਹਿਬ, ਕਿਉਂ ਨਹੀਂ ਸਿੱਧੇ ਬੀਜੇਪੀ ਸਾਰਾ ਆਪਣਾ ਸੁਧਾਰੀਆ ਅਕਾਲੀ ਦਲ ਲੈ ਕੇ ਸ਼ਾਮਲ ਹੋ ਜਾਂਦੇ?
ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਟੀ ਦੇ ਬਾਗੀ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਗਗਨਜੀਤ ਸਿੰਘ ਬਰਨਾਲਾ ਵੱਲੋਂ ਬੀਤੇ ਦਿਨੀ ਜੰਮੂ ਵਿਖੇ ਭਾਜਪਾ ਦੇ ਬੈਨਰ ਹੇਠ ਇੱਕ ਉਮੀਦਵਾਰ ਦੇ ਹੱਕ ਵਿੱਚ ਪ੍ਰਚਾਰ ਕਰਨ ਨੂੰ ਲੈ ਕੇ ਸਖਤ ਨੋਟਿਸ ਲਿਆ। ਪਾਰਟੀ ਦੇ ਸੀਨੀਅਰ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਲੁਧਿਆਣਾ ਵਿਖੇ ਪ੍ਰੈਸ ਕਾਨਫਰੰਸ ਸੰਬੋਧਨ ਕਰਦਿਆਂ ਕਿਹਾ ਕਿ ਭਾਜਪਾ ਤੇ ਆਰਐਸਐਸ ਵੱਲੋਂ ਸਿੱਖ ਦੇ ਮਾਮਲੇ ਵਿੱਚ ਦਖਲ ਅਤੇ ਖੇਤਰੀ ਸਿਆਸੀ ਪਾਰਟੀ ਨੂੰ ਖਤਮ ਕਰਨ ਦੀ ਸੋਚ ਇਸ ਤੋਂ ਸਾਫ਼ ਦਰਸਾ ਰਹੀ ਹੈ।
ਪ੍ਰੈਸ ਕਾਨਫਰੰਸ ਬੁਲਾਈ ਹੈ, ਇਹਦਾ ਖਾਸ ਮਕਸਦ ਹੈ ਕਿ ਜਿਸ ਦਿਨ ਅਕਾਲੀ ਦਲ 'ਚ ਬਾਗੀ ਸੁਰਾਂ ਉੱਠੀਆਂ ਸੀਗੀਆਂ, ਉਸ ਦਿਨ ਤੋਂ ਅਕਾਲੀ ਦਲ ਨੇ ਇਸ ਗੱਲ ਦਾ ਕਲੀਅਰ ਕਿਹਾ ਸੀਗਾ ਕਿ ਆਰਐਸਐਸ ਤੇ ਬੀਜੇਪੀ ਆਪਣੀ ਜਿਹੜੀ ਗੇਮ ਮਹਾਰਾਸ਼ਟਰ 'ਚ ਖੇਡੀ, ਜਿਹੜੀ ਗੇਮ ਉਹਨਾਂ ਨੇ ਹਰਿਆਣੇ 'ਚ ਖੇਡੀ, ਉਹੀ ਉਹ ਪੰਜਾਬ 'ਚ ਖੇਡ ਰਹੇ ਨੇ। ਸ਼ਿਵ ਸੈਨਾ ਨੂੰ ਭੰਨਿਆ, ਦੁਸ਼ਯੰਤ ਨੂੰ 5 ਸਾਲ ਵਰਤਿਆ, ਛੱਡਿਆ, ਤੇ ਸਾਡੇ ਜਿਹੜੇ ਸਾਥੀ ਲਹਿਦਾ ਹੋਏ ਆ ਉਹ ਕਹਿੰਦੇ ਸੀ ਨਹੀਂ, ਅਸੀਂ ਤਾਂ ਪੰਥ ਦੀ ਆਵਾਜ਼ ਆ, ਅਸੀਂ ਪੰਜਾਬ ਦੀ ਆਵਾਜ਼ ਆ, ਅਕਾਲੀ ਦਲ ਆਪਣੇ ਸਿਧਾਂਤਾਂ ਤੋਂ ਹਿੱਲ ਗਿਆ ਸੀ, ਇਸ ਕਰਕੇ ਅਸੀਂ ਹੁਣ ਪੰਥਕ ਏਜੰਡਾ ਲੈ ਕੇ ਚੱਲਾਂਗੇ। ਪੰਥਕ ਏਜੰਡਾ ਉਹਨਾਂ ਦਾ ਬੜਾ ਕਲੀਅਰ ਹੋ ਗਿਆ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਜਨਮ ਦਿਨ ਦੇ ਸਮਾਗਮ ਵਿੱਚ ਦਿੱਲੀ ਕਮੇਟੀ ਵੀ ਆਈ, ਹਰਿਆਣਾ ਕਮੇਟੀ ਵੀ ਆਈ, ਬੀਜੇਪੀ ਦੇ ਮੈਂਬਰ ਪਾਰਲੀਮੈਂਟ ਵੀ ਆਏ, ਬੀਜੇਪੀ ਦੇ ਸੀਨੀਅਰ ਲੀਡਰ ਵੀ ਆਏ ਤੇ ਉਹਨਾਂ ਸਾਰਿਆਂ ਦੀ ਸ਼ਮੂਲੀਅਤ ਇਹ ਦੱਸ ਰਹੀ ਸੀ ਕਿ ਉਹ ਜੁਆਇੰਟ ਸ਼ੋਅ ਸੀ ਆਰਐਸਐਸ, ਬੀਜੇਪੀ ਤੇ ਸੁਧਾਰੀਆਂ ਦਾ। ਜਿਹੜੀ ਗੱਲ ਹੁਣ ਤੁਹਾਡੇ ਨਾਲ ਧਿਆਨ 'ਚ ਕਰਨੀ ਹੈ, ਉਹ ਇਹ ਹੈ ਕਿ ਪ੍ਰੋਫੈਸਰ ਚੰਦੂ ਮਾਜਰਾ ਜੀ, ਜਿਹੜੇ ਪੰਥ ਦੇ ਲੰਬਰਦਾਰ ਤੇ ਠੇਕੇਦਾਰ ਬਣਦੇ ਨੇ, ਉਹਨਾਂ ਨੇ ਕੱਲ੍ਹ ਜੰਮੂ ਵਿੱਚ ਬੀਜੇਪੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ। ਤੁਹਾਨੂੰ ਉਹ ਫੋਟੋ ਵੀ ਦਿਖਾ ਦਿੰਦੇ ਆ ਕਿ ਚੰਦੂ ਮਾਜਰਾ ਸਾਹਿਬ, ਗਗਨਜੀਤ ਬਰਨਾਲਾ, ਮਗਰ ਬੀਜੇਪੀ ਦੇ ਪੋਸਟਰ ਤੇ ਇਹ ਬੈਠੇ ਨੇ ਉੱਥੇ ਜੰਮੂ 'ਚ, ਵੋਟ ਮੰਗ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਲਈ। ਇਹੀ ਨਹੀਂ, ਇਸ ਤੋਂ ਬਾਅਦ ਚੰਦੂ ਮਾਜਰਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਮੈਂ ਆਪਣੇ ਅਸਰ ਰਸੂਖ ਨਾਲ, ਤੁਸੀਂ ਇਹਨੂੰ ਜਿਤਾਓ, ਮੈਂ ਦਿੱਲੀਓਂ ਇਹਨੂੰ ਜਿਹਦੇ ਸਪੋਰਟ 'ਚ ਆਇਆ ਮੈਂ ਵਜ਼ੀਰ ਵੀ ਬਣਵਾਉਂਗਾ। ਹੁਣ ਰੱਖੜਾ ਪਰਿਵਾਰ ਦਾ ਮੋਦੀ ਨਾਲ ਸਿੱਧੀ ਯਾਰੀ, ਬੀਬੀ ਜੀ ਦਾ ਇਕਬਾਲ ਸਿੰਘ ਲਾਲਪੁਰੇ ਦੇ ਕਹਿਣ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਲੜਨਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਗਗਨਜੀਤ ਸਿੰਘ ਬਰਨਾਲਾ ਦਾ ਸਪੋਰਟ ਕਰਨਾ, ਇਹ ਇੱਕ ਗੱਲ ਸਾਫ਼ ਜ਼ਾਹਰ ਕਰ ਦਿੰਦੀ ਹੈ ਕਿ ਇਹ ਜਿਹੜੀ ਸਭ ਕੁਝ ਪੰਜਾਬ ਵਿੱਚ ਅਕਾਲੀ ਦਲ ਨੂੰ ਨੀਵਾਂ ਦਿਖਾਉਣ ਲਈ ਜਾਂ ਢਾਹ ਲਾਉਣ ਲਈ ਹੈ, ਇਹ ਕਿਹਦੇ ਆਖੇ ਹੋ ਰਿਹਾ? ਆਹ ਤੁਹਾਨੂੰ ਅਸੀਂ ਫੋਟੋ ਦਿਖਾਉਂਦੇ ਹਾਂ ਪ੍ਰੋਫੈਸਰ ਚੰਦੂ ਮਾਜਰਾ ਸਾਹਿਬ ਦੀ। ਦੇਖੋ, ਹੁਣ ਗੱਲ ਆ ਗਈ ਇਹ ਤੋਂ ਬਾਅਦ ਸਪਸ਼ਟ, ਜੋ ਅਸੀਂ ਕਹਿ ਰਹੇ ਸੀ ਪਹਿਲੇ ਦਿਨ ਤੋਂ ਕਿ ਆਰਐਸਐਸ ਸਿੱਖ ਇੰਸਟੀਟਿਊਸ਼ਨਸ ਨੂੰ, ਰੀਜਨਲ ਪਾਰਟੀਆਂ ਨੂੰ, ਮਿਨੋਰਟੀਜ਼ ਦੇ ਧਰਮ ਸਥਾਨਾਂ ਵਿੱਚ ਸਿੱਧਾ ਦਖਲ ਦੇਣ ਦੇ ਰਾਹ ਤੇ ਤੁਰੀ ਹੋਈ ਹੈ। ਆਹ ਕੱਲ੍ਹ ਦੀ ਜਿਹੜੀ ਜੰਮੂ ਦੀ ਘਟਨਾ ਹੈਗੀ ਹੈ, ਉਹਨੇ ਇਹ ਸਪਸ਼ਟ ਕਰਤਾ। ਦੇਖੋ, ਕਿਸੇ ਤਰ੍ਹਾਂ ਦੀ ਦੁਬਿਧਾ ਨਹੀਂ ਗੀ, ਕਮਲ ਦੇ ਫੁੱਲ ਦਾ ਪ੍ਰਚਾਰ ਹੈ।
ਜੇ ਉਹ ਕਿਸੇ ਵਿਅਕਤੀ ਵਿਸ਼ੇਸ਼ ਲਈ ਪ੍ਰਚਾਰ ਕਰਨ ਜਾਂਦੇ ਤਾਂ ਕੋਈ ਵਜ੍ਹਾ ਨਹੀਂ ਸੀ ਮਗਰ ਕਿਸੇ ਪਾਰਟੀ ਦਾ ਸਿੰਬਲ ਲੱਗਿਆ ਹੁੰਦਾ ਚੋਣ ਲਈ। ਜੇ ਉਹ ਕਹਿਣ ਕਿ ਜੀ ਅਸੀਂ ਤਾਂ ਸਿਰਫ ਸਿੱਖ ਕੈਂਡੀਡੇਟ ਕਰਕੇ ਗਏ ਸੀ, ਤੇ ਫਿਰ ਉਹਨਾਂ ਨੂੰ ਕਮਲ ਦਾ ਫੁੱਲ ਮਗਰ ਲਾਉਣ ਦੀ ਕੀ ਲੋੜ ਸੀ? ਫਿਰ ਇੱਥੇ ਹੀ ਨਹੀਂ, ਫਿਰ ਉਹਨਾਂ ਨੇ ਇੱਥੇ ਤੱਕ ਗੱਲ ਕਹੀ ਕਿ ਤੁਸੀਂ ਇਹਨੂੰ ਜਿਤਾਓ ਤੇ ਮੈਂ ਇਹਨੂੰ ਵਜ਼ੀਰ ਬਣਵਾਉਂਗਾ। ਹੁਣ ਸਾਡਾ ਇੱਕ ਸਵਾਲ ਹੈ ਸਿੱਧਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਿ ਵਡਾਲਾ ਸਾਹਿਬ, ਕਿਉਂ ਨਹੀਂ ਸਿੱਧੇ ਬੀਜੇਪੀ ਸਾਰਾ ਆਪਣਾ ਸੁਧਾਰੀਆ ਅਕਾਲੀ ਦਲ ਲੈ ਕੇ ਸ਼ਾਮਲ ਹੋ ਜਾਂਦੇ? ਕਿਉਂ ਟੇਢੇ ਢੰਗ ਨਾਲ ਪੰਥਕ ਜਮਾਤ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਨਫਿਲਟ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਇਹਨਾਂ ਦੇ ਰਾਹੀਂ? ਕਿਉਂ ਨਹੀਂ ਤੁਸੀਂ ਉਹਨਾਂ ਸਿੱਧੇ ਸ਼ਾਮਲ ਹੋ ਕੇ ਉਹਨਾਂ ਦੀ ਟਿਕਟਾਂ ਤੇ ਲੜ ਲੈਂਦੇ? ਇਹਦਾ ਜਵਾਬ ਇਹਨਾਂ ਨੂੰ ਹੁਣ ਸੁਧਾਰੀਆਂ ਨੂੰ ਦੇਣਾ ਪਊਗਾ ਪੰਜਾਬ ਨੂੰ, ਕਿਉਂਕਿ ਸਾਡਾ ਇਹ ਵਿਸ਼ਵਾਸ ਹੈ ਕਿ ਆਰਐਸਐਸ ਇੰਨੀ ਕੁਛ ਸਿੱਖ ਲੀਡਰਾਂ ਦੇ ਵਿੱਚ ਇਨਫਿਲਟ੍ਰੇਟਰ ਹੋ ਕਰ ਚੁੱਕੀ ਹੈ, ਜਿਹੜੀਆਂ ਧਾਰਮਿਕ ਸ਼ਖਸੀਅਤਾਂ ਵੀ ਆਪਣੇ ਆਪ ਨੂੰ ਕਹਾਉਂਦੀਆਂ ਨੇ। ਇਹ ਪੰਜਾਬ ਲਈ ਤੇ ਪੰਥ ਲਈ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਸਾਬਤ ਹੋ ਸਕਦੀ ਹੈ। ਕਿਉਂ? ਕਿਉਂਕਿ ਨਾ ਤਾਂ ਰੀਜਨਲ ਪਾਰਟੀ ਨੂੰ ਬੀਜੇਪੀ ਟੋਲਰੇਟ ਕਰਦੀ ਹੈ, ਨਾ ਮਿਨੋਰਟੀਜ਼ ਨੂੰ ਟੋਲਰੇਟ ਕਰਦੀ ਹੈ। ਇਹ ਅੱਜ ਦੀ ਗੱਲ ਨਹੀਂ। ਜਦ ਸ਼੍ਰੀ ਐਲ.ਕੇ. ਅਡਵਾਨੀ ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਸੀ, ਉਦੋਂ ਅਕਾਲੀ ਦਲ ਨੇ ਵੀ ਪ੍ਰੋਟੈਸਟ ਕੀਤਾ, ਬਾਦਲ ਸਾਹਿਬ ਨੇ ਪ੍ਰੋਟੈਸਟ ਵੀ ਕੀਤਾ। ਉਹ ਕਰਨਾਲ ਇੱਕ ਰੈਲੀ 'ਚ ਆਏ, ਉਹਨਾਂ ਨੇ ਉੱਥੇ ਸਪਸ਼ਟ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਦੇਸ਼ ਵਿੱਚ ਸਿਰਫ ਦੋ ਰਾਜਸੀ ਪਾਰਟੀਆਂ ਹੋਣ ਬਾਹਰਲੇ ਮੁਲਕਾਂ ਤੋਂ, ਦੂਸਰੀਆਂ ਜਿਹੜੀਆਂ ਛੋਟੀਆਂ ਧਿਰਾਂ ਨੇ, ਰੀਜਨਲ ਪਾਰਟੀਆਂ ਨੇ ਜਿਨ੍ਹਾਂ ਨੂੰ ਕਿਹਾ ਛੋਟੀਆਂ ਧਿਰਾਂ, ਉਹ ਜਿਹੜੀ ਜਿਹੜੀ ਨੈਸ਼ਨਲ ਪਾਰਟੀ ਨੂੰ ਚਾਹੁੰਦੀਆਂ ਨੇ ਉਹਦੇ ਨਾਲ ਆਪਣੇ ਮਲੇਵਾ ਕਰ ਲੈਣ, ਪਰ ਦੇਸ਼ ਵਿੱਚ ਦੋ ਪਾਰਟੀਆਂ ਚਾਹੀਦੀਆਂ ਨੇ। ਇਹ ਕਦੋਂ ਦੀ ਢਹੀ ਰਿੱਝਦੀ ਸੀ ਜਿਹੜੀ ਆ ਪਿਛਲੇ 2-3 ਸਾਲ 'ਚ ਹੋ ਗਈ। ਸੋ ਮੇਰਾ ਅੱਜ ਦਾ ਪਹਿਲਾ ਸਵਾਲ ਸੁਧਾਰੀਆ ਅਕਾਲੀ ਦਲ ਨੂੰ, ਬੜਾ ਹਾਸਾ ਲੱਗਿਆ ਜਦ ਪ੍ਰੈਸ ਕਾਨਫਰੰਸ 'ਚ ਬਰਨਾਲਾ ਸਾਹਿਬ ਕਹਿੰਦੇ ਐ, ਚਲੋ ਮੇਰਾ ਤਾਂ ਬਹੁਤ ਅਜ਼ੀਜ਼ ਆ, ਮਿੱਤਰ ਵੀ ਨੇ, ਕਿ ਕਾਂਗਰਸ ਬੜੀ ਮਾੜੀ ਹੈ। ਬਰਨਾਲਾ ਸਾਹਿਬ, ਤੁਸੀਂ ਤਾਂ ਸੋਨੀਆ ਗਾਂਧੀ ਤੋਂ ਜਾ ਕੇ, ਤੁਸੀਂ ਤੇ ਆਪਣੇ ਸਤਿਕਾਰਯੋਗ ਮਾਤਾ ਜੀ ਨੂੰ ਲਿਆ ਕੇ ਸਰੋਪਾ ਪਾ ਕੇ ਕਾਂਗਰਸ ਵੀ ਜਾ ਆਏ ਹੋ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਕਾਂਗਰਸ ਮਾੜੀ ਹੈ? ਜੇ ਮਾੜੀ ਸੀ ਤਾਂ ਆਪਾਂ ਸਰੋਪਾ ਕਿਉਂ ਪਵਾਇਆ? ਤੇ ਅੱਜ ਤੁਸੀਂ ਮੋਦੀ ਸਾਹਿਬ ਦੀ ਸਿਫਤ ਕਰਦੇ ਹੋ, ਤੇ ਮੈਂ ਪੁੱਛਦਾ ਕਿ ਕਿਸਾਨਾਂ ਦੇ ਮੁੱਦੇ ਤੇ ਦੱਸੋ ਕਿ ਜਦ ਅਕਾਲੀ ਦਲ ਦਾ ਵਖਰੇਵਾਂ ਹੋਇਆ, ਉਸ ਤੋਂ ਬਾਅਦ ਕਿਸਾਨੀ ਦੀ ਕਿਹੜੀ ਗੱਲ ਮੰਨੀ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੀ ਸੋਚ 'ਚ ਫਰਕ ਹੋਇਆ?
2019 ਵਿੱਚ ਬੰਦੀ ਸਿੱਖਾਂ ਦੀ ਰਿਹਾਈ ਦਾ ਐਲਾਨ ਜੋ ਕੀਤਾ, ਉਹਦੇ 'ਚ ਕੋਈ ਚੇਂਜ ਨਹੀਂ ਹੋਈ। ਪੰਜਾਬੀ ਬੋਲਦੇ ਜਿਹੜਾ ਗੁਰਦੁਆਰਿਆਂ 'ਚ ਸਿੱਧਾ ਦਖਲ ਆ, ਉਹ ਨਹੀਂ ਬੰਦ ਹੋਇਆ। ਆਪਾਂ ਨੂੰ ਹੁਣ ਕੀ ਮੋਹ ਮਾਰ ਗਿਆ ਭਾਰਤੀ ਜਨਤਾ ਪਾਰਟੀ ਦਾ ਕਿ ਆਪਾਂ ਨੰਗੇ ਚਿੱਟੇ ਹੋ ਕੇ ਉਹਨਾਂ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਨ ਚਲੇ ਗਏ। ਸੋ ਮੈਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਤੇ ਪੰਥਕ ਲੋਕਾਂ ਨੂੰ ਕਹਾਉਣ ਵਾਲਿਆਂ ਨੂੰ ਕਿ ਸਾਵਧਾਨ ਰਹੋ, ਜਿਹੜੇ ਵੀ ਦੁਸ਼ਮਣਾਂ ਦੀ ਚਾਲ 'ਚ ਖੇਡੋਗੇ ਤੁਸੀਂ ਪੰਜਾਬ ਦਾ ਤਾਂ ਨੁਕਸਾਨ ਕਰੋਗੇ ਵੀ, ਪੰਥ ਦਾ ਵੀ ਨੁਕਸਾਨ ਕਰੋਗੇ, ਸਿੱਖੀ ਸੋਚ ਦਾ ਵੀ ਨੁਕਸਾਨ ਕਰੋਗੇ ਤੇ ਸਿੱਖਾਂ ਦਾ ਵੀ ਨੁਕਸਾਨ ਕਰੋਗੇ ਤੇ ਚੱਲ ਰਹੇ ਵੱਡੇ ਕਿਸਾਨੀ ਸੰਘਰਸ਼ ਦੇ ਵੀ ਪਿੱਠ ਵਿੱਚ ਛੁਰਾ ਮਾਰੋਗੇ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਐਲਾਨ ਕੀਤਾ ਕਿ ਅਸੀਂ ਆਪਣਾ ਇਲੈਕਸ਼ਨ ਮੈਨੀਫੈਸਟੋ 'ਚ ਕਿਹਾ ਸੀਗਾ ਕਿ 70 ਸਾਲ ਤੋਂ ਹਰ ਉੱਪਰ ਵਾਲੇ ਨੂੰ ਆਯੁਸ਼ਮਾਨ ਸਕੀਮ ਵਿੱਚ ਕਵਰ ਕਰਾਂਗੇ, ਪਰ ਬਦਕਿਸਮਤੀ ਨੂੰ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਲੋਕ ਨਹੀਂ ਉਠਾ ਸਕਣਗੇ। ਉਹਦੀ ਵਜ੍ਹਾ ਬੜੀ ਕਲੀਅਰ ਹੈ ਕਿ ਇਹ ਸਕੀਮ ਵਿੱਚ 60 ਪੈਸੇ ਸੈਂਟਰ ਦੇ ਆਉਂਦੇ ਨੇ ਤੇ 40 ਪੈਸੇ ਸੂਬੇ ਦੀ ਸਰਕਾਰ ਪਾਉਂਦੀ ਹੈ। 355 ਕਰੋੜ ਰੁਪਇਆ ਸੈਂਟਰ ਤੋਂ ਆਇਆ, 145 ਕਰੋੜ ਰੁਪਇਆ ਪੰਜਾਬ ਦੀ ਸਰਕਾਰ ਨੇ ਪਾਉਣਾ ਸੀ ਤੇ 500 ਕਰੋੜ ਰੁਪਇਆ ਆਯੁਸ਼ਮਾਨ ਵਿੱਚ ਇਹਨਾਂ ਨੇ ਜਿਹੜੇ ਨਾਅਰੇ ਨੂੰ ਦੇ ਕੇ ਇਹ ਸਰਕਾਰ ਸੱਤਾ 'ਚ ਆਈ ਸੀ ਕਿ ਸਿਹਤ, ਵਿੱਦਿਆ ਤੇ ਭ੍ਰਿਸ਼ਟਾਚਾਰ, ਤਿੰਨਾਂ 'ਚ ਹੀ ਲੱਤ-ਪੱਤ ਹੋਈ ਪਈ ਹੈ, ਤਿੰਨਾਂ 'ਚ ਹੀ ਲੱਤ-ਪੱਤ ਹੋਈ ਪਈ ਹੈ, ਤਿੰਨਾਂ 'ਚ ਹੀ ਲੱਤ-ਪੱਤ ਹੋਈ ਪਈ ਹੈ। ਪ੍ਰਾਈਵੇਟ ਹਸਪੀਟਲਸ ਨੇ, ਪ੍ਰਾਈਵੇਟ ਨਰਸਿੰਗ ਹੋਮ ਨੇ ਜਿਹੜੇ ਆਯੁਸ਼ਮਾਨ ਨੂੰ ਕਵਰ ਕਰਦੇ ਸੀ, ਸਭ ਨੇ ਜਵਾਬ ਦੇ ਦਿੱਤਾ। ਸੋ ਹੁਣ ਪਿਛਲੀ ਗੱਲ ਤਾਂ ਪੈਸੇ ਨਹੀਂ ਮਿਲਣੇ, ਉਹ ਤਾਂ ਚਲੋ ਚੀਕ ਚਿਹਾੜਾ ਰਹੂਗਾ, ਪਰ ਅੱਗੇ ਲਈ ਰਾਹ ਬੰਦ ਕਰਤਾ। ਜਿਹੜਾ ਨਵਾਂ ਬੈਨੀਫਿਟ 70 ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲਣਾ ਸੀਗਾ, ਨਾ ਤਾਂ ਉਹਨਾਂ ਦੇ ਕਾਰਡ ਬਣਨਗੇ, ਨਾ ਉਹਨਾਂ ਨੂੰ ਬੈਨੀਫਿਟ ਮਿਲੂਗਾ। ਮੇਰਾ ਪੰਜਾਬ ਦੀ ਸਰਕਾਰ ਨੂੰ ਇੱਕ ਸਵਾਲ ਹੈ ਕਿ ਬੜਾ ਰੌਲਾ ਪਾਉਂਦੇ ਹੋ ਤੁਸੀਂ, ਅਸੀਂ ਵੀ ਇਸ ਗੱਲ ਦੇ ਹੱਕ 'ਚ ਹੈ ਕਿ ਸੈਂਟਰ ਨੂੰ ਸੂਬਿਆਂ ਦੇ ਪੈਸੇ ਨਹੀਂ ਰੋਕਣੇ ਚਾਹੀਦੇ, ਪਰ ਸੈਂਟਰ ਵੱਲੋਂ ਆਏ ਪੈਸਿਆਂ ਦਾ ਪਾਈ ਪਾਈ ਦਾ ਹਿਸਾਬ ਤਾਂ ਦੇਣਾ ਪਊਗਾ ਨਾ। ਉਹ ਹਿਸਾਬ ਤਾਂ ਤੁਸੀਂ ਕੋਈ ਉੱਪਰ ਥੱਲਾ ਨਹੀਂ ਕਰ ਸਕਦੇ। ਕਿਉਂ ਨਹੀਂ 355 ਕਰੋੜ ਜਿਹੜਾ ਆਇਆ ਉਹਦੇ 'ਚ 145 ਕਰੋੜ ਕਰਾ ਲਾ ਕੇ ਹੁਣ ਤੱਕ ਵਰਤਿਆ ਗਿਆ?
ਪਰ ਮੈਂ ਸਮਝਦਾ ਕਿ ਮਾਨਯੋਗ ਹਾਈ ਕੋਰਟ ਨੇ ਜਿਹੜਾ ਇੰਟਰਮ ਆਰਡਰ ਕੀਤਾ, ਉਹ ਕਾਫੀ ਹੱਦ ਤੱਕ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੂ। ਉਹਨਾਂ ਨੇ ਪੁੱਛਿਆ ਕਿ ਇਹ 355 ਕਰੋੜ ਜਿਹੜਾ ਵਰਤਿਆ, ਇਹਦੇ ਚੋਂ ਤਨਖਾਹਾਂ ਲਈ ਕਿੰਨਾ, ਇਸ਼ਤਿਹਾਰਾਂ ਲਈ ਕਿੰਨਾ, ਵਜ਼ੀਰਾਂ ਤੇ ਐਮਐਲਏਆਂ ਦੀਆਂ ਕੋਠੀਆਂ ਦੀ ਰੈਨੋਵੇਸ਼ਨ ਲਈ ਕਿੰਨਾ, ਨਵੀਆਂ ਕਾਰਾਂ ਲਈ ਕਿੰਨਾ, ਹੋਰ ਜਿਹੜੇ ਸੁੱਖ ਸਾਧਨਾਂ ਲਈ ਵਰਤਿਆ ਗਿਆ ਉਹਦਾ ਹਿਸਾਬ ਦਿਓ 15 ਤੱਕ। ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਹਾਈ ਕੋਰਟ ਦੇ ਇੰਟਰਵੀਨ ਕੀਤਿਆਂ ਸ਼ਾਇਦ ਪੰਜਾਬ ਦਾ ਕੋਈ ਭਲਾ ਹੋ ਜੇ, ਕਿਉਂਕਿ ਹੈਲਥ ਅਵੇਅਰਨੈਸ ਸਕੀਮ ਤੋਂ ਅੱਗੇ ਜਿਹੜੇ ਪੈਸੇ ਮਿਲਣੇ ਸੀ ਇਹਨਾਂ ਨੇ, ਉਹ ਇਹਨਾਂ ਨੇ ਆਮ ਆਦਮੀ ਕਲੀਨਿਕ ਦਾ ਨਾਮ ਰੱਖ ਕੇ ਉਹ ਪੈਸਿਆਂ ਦੀ ਗ੍ਰਾਂਟ ਵੀ ਰੋਕ ਲਈ। ਤੀਸਰੀ ਤੇ ਜਿਹੜੀ ਸਭ ਤੋਂ ਜ਼ਰੂਰੀ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਲੋਕ ਰਾਜ ਦਾ ਨਾਅਰਾ ਦਿੱਤਾ, ਪਰ ਲੋਕ ਰਾਜ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। 74ਵੀਂ ਕਨਸਟੀਟਿਊਸ਼ਨਲ ਅਮੈਂਡਮੈਂਟ ਤੋਂ ਬਾਅਦ ਇਹ ਕਲੀਅਰ ਸੀ ਕਿ ਕੋਈ ਵੀ ਸਰਕਾਰ ਸੱਤਾ 'ਚ ਹੋਵੇ, ਉਹ ਲੋਕਲ ਬਾਡੀਜ਼ ਨੂੰ 6 ਮਹੀਨੇ ਤੋਂ ਵੱਧ ਭੰਗ ਨਹੀਂ ਰੱਖ ਸਕਦੀ, ਨਹੀਂ ਰੱਖ ਸਕਦੀ। ਉਹ ਜੇ ਰੱਖੂਗੀ ਤਾਂ ਉਹਨੂੰ ਕਨਸਟੀਟਿਊਸ਼ਨਲ ਬ੍ਰੇਕ ਡਾਊਨ ਕਿਹਾ ਜਾਊਗਾ, ਜਿਹਦੇ ਨਾਲ ਸੈਂਟਰ ਗੌਰਮੈਂਟ ਕੋਲ ਅਖਤਿਆਰਾਤ ਸੀ ਕਿ ਸੈਂਟਰ ਦੀ ਸਰਕਾਰ ਸਿੱਧੀ ਸੂਬੇ ਦਾ ਰਾਜ ਸੰਭਾਲ ਸਕਦੀ ਹੈ। 23 ਮਾਰਚ 2023 ਨੂੰ ਲੁਧਿਆਣਾ ਮਿਊਨਸੀਪਲ ਕਾਰਪੋਰੇਸ਼ਨ ਦੀ ਮਿਆਦ ਪੁੱਗ ਚੁੱਕੀ ਹੈ। 23 ਸਤੰਬਰ ਨੂੰ 1.5 ਸਾਲ ਹੋ ਗਿਆ ਮਿਊਨਸੀਪਲ ਕਾਰਪੋਰੇਸ਼ਨ ਲੁਧਿਆਣਾ ਟੁੱਟੀ ਨੂੰ। ਇਹਦਾ ਜਵਾਬ ਪੰਜਾਬ ਦੀ ਸਰਕਾਰ ਲੋਕਾਂ ਨੂੰ ਕੀ ਦੇਊਗੀ? ਕਿਉਂ ਨਹੀਂ ਲੋਕਾਂ ਦੇ ਜਿਹੜੇ ਹੱਕ ਨੇ ਲੋਕਲ ਬਾਡੀਜ਼ ਨੂੰ ਇਲੈਕਟਿਡ ਰਿਪਰੈਜ਼ੈਂਟੇਟਿਵਸ ਵੱਲੋਂ ਮੈਨੇਜ ਕਰਨ ਦੇ, ਉਹ ਕਿਉਂ ਖੋਏ ਗਏ? ਕੀ ਆਮ ਆਦਮੀ ਪਾਰਟੀ ਦਾ ਇਹੀ ਨਾਅਰਾ ਸੀ ਕਿ ਲੋਕਾਂ ਦੇ ਹੱਕਾਂ ਦੇ ਡਾਕਾ ਮਾਰਿਆ ਜਾਵੇ, ਲੋਕਾਂ ਕੋਲ ਉਹਨਾਂ ਨੂੰ ਆਪਣੇ ਅਦਾਰੇ ਚਲਾਉਣ ਦਾ ਹੱਕ ਖੋਹਿਆ ਜਾਵੇ? ਤੇ ਆ ਜਿਹੜੀਆਂ ਪੰਚਾਇਤ ਚੋਣਾਂ 'ਚ ਜਿਹੜਾ ਸਭ ਤੋਂ ਵੱਡਾ ਹੈਰਾਨੀ ਵਾਲੀ ਗੱਲ ਇਹ ਹੈ, ਪਿੰਡਾਂ 'ਚ ਸਾਡੇ ਅੱਗੇ ਕਹਾਣ ਮਸ਼ਹੂਰ ਸੀ, ਕਹਿੰਦੇ ਅੱਸੂ 'ਚ ਜੱਟ ਦੀ ਮਾਂ ਵੀ ਮਰ ਜੇ ਤੇ ਭੜੋਲੇ ਸੁੱਟ ਦਿੰਦਾ ਸੀਗਾ ਕਿ ਉਹਦੇ ਕੋਲ ਟਾਈਮ ਨਹੀਂ ਸੀ ਹੁੰਦਾ ਸੰਸਕਾਰ ਦਾ।
ਕਣਕ ਬੀਜਣੀ ਸੀ, ਝੋਨਾ ਵੱਢਣਾ।
ਪਹਿਲੀ ਤੋਂ ਆਫੀਸ਼ੀਅਲੀ ਝੋਨੇ ਦੀ ਵਢਾਈ ਦਾ ਕੰਮ ਸ਼ੁਰੂ ਹੋਣਾ, ਜਿਹੜਾ ਪੰਜਾਬ 'ਚ 10 ਦਿਨ ਲੇਟ ਚੱਲ ਰਿਹਾ, 10 ਤਰੀਕ ਦੇ ਨੇੜੇ ਜਾ ਕੇ ਸ਼ੁਰੂ ਹੋਊਗਾ। 12 ਤਰੀਕ ਦਾ ਦੁਸਹਿਰਾ, ਤਿਉਹਾਰਾਂ ਦਾ ਮਹੀਨਾ, ਫਿਰ ਕਣਕ ਦੀ ਬਿਜਾਈ, ਆਲੂਆਂ ਦੀ ਬਿਜਾਈ, ਸਾਰੀਆਂ ਹਾੜ੍ਹੀ ਦੀਆਂ ਫਸਲਾਂ ਦੀ ਬਿਜਾਈ ਹੋਣੀ ਹੈ। ਤੇ ਪੰਜਾਬ ਦੀ ਸਰਕਾਰ ਨੂੰ ਇਹ ਵੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਪਊਗਾ ਕਿ ਇਹਨਾਂ ਨੇ ਆਹ ਦਿਨਾਂ ਦੇ ਵੋਟਾਂ ਲਈ ਤਾਂ ਰੱਖਿਆ ਕਿ ਵੋਟ ਪਰਸੈਂਟੇਜ ਨਾ ਭੁਗਤੇ।
ਤੇ ਥੋੜ੍ਹੇ ਜਿਹੇ ਗਿਣਤੀ ਦੇ ਲੋਕਾਂ ਤੋਂ ਆਪਣੇ ਹੱਕ ਦੇ ਫੈਸਲੇ ਲੈ ਕੇ ਉਹ ਕਹਿ ਦੇਣ ਕਿ ਅਸੀਂ ਜਿਹੜਾ ਹੈਗਾ ਡੈਮੋਕ੍ਰੇਸੀ ਦੀ ਫਾਊਂਡੇਸ਼ਨ ਬੜੀ ਤਕੜੀ ਕਰ ਦਿੱਤੀ। ਇਹਦੇ ਲਈ ਪਹਿਲਾਂ ਕਰਾਉਣੀਆਂ ਚਾਹੀਦੀਆਂ ਸੀ, ਨਹੀਂ ਕਰਾਈਆਂ। ਚਲੋ ਹੁਣ ਇੱਕੋ ਮੰਗ ਹੈ ਅਕਾਲੀ ਦਲ ਦੀ ਕਿ ਘੱਟੋ ਘੱਟ ਤੁਸੀਂ ਚੋਣ ਦੇ ਪੋਲਿੰਗ ਆਵਰਸ ਵਧਾ ਦਿਓ, ਤਾਂ ਕਿ ਅਰਲੀ ਮਾਰਨਿੰਗ ਵੀ ਕਿਸਾਨ ਖੇਤ ਤੋਂ ਜਾਣ ਪਹਿਲਾਂ ਵੀ ਜਾ ਵੋਟ ਪਾ ਸਕੇ ਤੇ ਸ਼ਾਮ ਨੂੰ ਵੀ ਲੇਟ ਕਰ ਦਿਓ ਤਾਂ ਕਿ ਉਹ ਵੋਟ ਕੰਮ ਤੋਂ ਆ ਕੇ ਪਾ ਸਕੇ।
ਹੁਣ 4 ਵਜੇ ਹੈ।
ਜਿਹੜਾ 8 ਤੋਂ 4 ਰੱਖਿਆ, ਇਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਪੋਲਿੰਗ ਟਾਈਮ ਚਾਹੀਦਾ ਹੈ। ਇਹ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਕਿ ਕੋਈ ਵੀ ਇਲੈਕਸ਼ਨ ਫ੍ਰੀ ਐਂਡ ਫੇਅਰ ਨਹੀਂ ਹੋ ਸਕਦੀ ਜਿੰਨਾ ਚਿਰ ਉਹਦੇ ਵਿੱਚ ਲੋਕਾਂ ਦੀ ਓਵਰਵੈਲਮਿੰਗ ਪਾਰਟੀਸਪੇਸ਼ਨ ਨਾ ਹੋਵੇ। ਤੁਹਾਡਾ ਕੰਮ ਦੇ ਸੀਜ਼ਨ ਵਿੱਚ ਇਹਨੂੰ ਇਲੈਕਸ਼ਨ ਦਾ ਰੱਖਣਾ, ਉਸ ਤੋਂ ਬਾਅਦ ਇਲੈਕਸ਼ਨ ਦੇ ਟਾਈਮਿੰਗਸ ਐ ਰੱਖਣੇ। ਇੱਕ ਕਲੀਅਰ ਮੈਸੇਜ ਹੈ ਕਿ ਸੂਬੇ ਦੀ ਸਰਕਾਰ ਲੋਕ ਰਾਜ ਦੀ ਹੱਤਿਆ ਕਰ ਰਹੀ ਹੈ, ਡੈਮੋਕ੍ਰੇਸੀ ਦੀਆਂ ਨੀਹਾਂ ਨੂੰ ਤਕੜਾ ਕਰਨ ਦੀ ਥਾਂ ਉਹਨਾਂ ਨੂੰ ਉਜਾੜ ਰਹੀ ਹੈ। ਇਹ ਵੀ ਮੰਗ ਕਰਾਂਗੇ। ਤੋ ਇਹ ਆ ਬੇਨਤੀਆਂ ਲਈ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ। ਆਖਿਰ 'ਚ ਮੈਂ ਫੇਰ ਕਹਿਣਾ, ਮੈਂ ਬੀਜੇਪੀ ਨੂੰ ਵੀ ਕਹਿਣਾ, ਮੈਂ ਆਰਐਸਐਸ ਨੂੰ ਵੀ ਕਹਿਣਾ, ਹੋ ਸਕਦਾ ਤੁਹਾਨੂੰ ਟੈਂਪਰੇਰੀ ਗੇਨ ਹੋ ਜਾਣ ਮਿਨੋਰਟੀਜ਼ ਦੇ ਇੰਸਟੀਟਿਊਸ਼ਨ ਤੇ ਕਬਜ਼ਾ ਕਰਨ ਲਈ, ਰੀਜਨਲ ਪਾਰਟੀਆਂ ਦੇ ਵਿੱਚ ਡਿਸਇੰਟੈਗ੍ਰੇਸ਼ਨ ਕਰਨ ਲਈ, ਪਰ ਇਹ ਗੇਮ ਲੌਂਗ ਰਨ ਵਿੱਚ ਨਾ ਸੂਬੇ ਦੇ ਹਿੱਤ ਵਿੱਚ ਆ, ਨਾ ਇਹ ਦੇਸ਼ ਦੇ ਹਿੱਤ 'ਚ ਆ, ਨਾ ਇਹ ਸਿੱਖ ਕਮਿਊਨਿਟੀ ਦੇ ਹਿੱਤ 'ਚ ਆ। ਤੇ ਮੈਂ ਉਹ ਵੀਰਾਂ ਨੂੰ ਬਿਲਕੁਲ ਸਿੱਧਾ ਸਵਾਲ ਕਰੂੰਗਾ ਕਿ ਉਹ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ, ਤੁਸੀਂ ਜਰਾ ਹੁਣ ਸਹੁੰ ਖਾ ਕੇ ਕਹਿ ਦਿਓ ਕਿ ਤੁਸੀਂ ਬੀਜੇਪੀ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਗੇ, ਆਰਐਸਐਸ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਗੇ।
ਮਹੇਸ਼ ਇੰਦਰ।
ਤੁਹਾਡੇ 6 ਬੰਦੇ ਜਿਹੜੇ ਲੀਡਰਸ ਤੁਹਾਡੇ ਨਾਲ ਮੈਟਰ ਕਰਦੇ ਨੇ, 6 ਦੇ 6 ਬੀਜੇਪੀ ਨਾਲ ਲੱਥ ਪੱਥ ਨਹੀਂ। ਚੰਦੂ ਮਾਜਰਾ ਤੇ ਬਰਨਾਲਾ ਤਾਂ ਬੈਠੇ ਨੇ ਨਾਲ, ਠੀਕ ਹੋ ਗਿਆ। ਉਸ ਤੋਂ ਬਾਅਦ ਰਖੜਾ ਸਾਹਿਬ ਅਮਰੀਕਾ ਜੱਫੀਆਂ ਪਾਏ, 4 ਹੋ ਗਏ। ਮਲੂਕਾ ਸਾਹਿਬ ਦੀ ਡਾਟਰ ਇਨ ਲਾ ਉਹਨਾਂ ਦੀ ਕੈਂਡੀਡੇਟ ਬਣ ਗਈ, ਉਹ ਹੋ ਗਏ। ਤੁਹਾਡੇ ਚੋਂ ਕਿਹੜਾ ਲੀਡਰ ਹੈ? ਬੀਬੀ ਜੀ ਲਾਲਪੁਰਾ ਸਾਹਿਬ ਦੇ ਕਹਿਣ ਤੇ ਚੋਣ ਲੜ ਹਲੇ, ਦੱਸੋ। ਢੀਂਡਸਾ ਸਾਹਿਬ ਉਹਨਾਂ ਦੇ ਨਾਲ ਅਕਾਲੀ ਦਲ ਲਹਿਦਾ ਬਣਾ ਕੇ ਅਕਾਲੀ ਦਲ ਦਾ ਪਿੱਠ ਛੁਰਾ ਮਾਰਨ ਦੀ ਕੋਸ਼ਿਸ਼ ਕਰਕੇ ਫਿਰ ਹਾਰ ਮੰਨ ਕੇ ਨਾਲ ਆਏ ਤੇ ਫਿਰ ਮਜਬੂਰੀ ਵਿੱਚ ਜਾਣਾ ਪਿਆ। ਕਿ ਤੁਹਾਡੇ ਚੋਂ ਪੰਥਕ ਕੌਣ ਆ ਤੇ ਤੁਹਾਡਾ ਏਜੰਡਾ ਕੀ ਹੈ? ਤੇ ਤੁਸੀਂ ਬੀਜੇਪੀ ਨਾਲ ਯਾਰੀ ਪਾਉਣ ਤੋਂ ਪਹਿਲਾਂ ਸ਼ਰਤ ਕਿਹੜੀ, ਮੰਗ ਕਿਹੜੀ ਮਨਵਾਈ ਹੈ? ਪੰਜਾਬ ਦਾ ਕੀ ਭਲਾ ਕੀਤਾ?
ਸਿਰਫ ਇਸ ਤੋਂ ਬਿਨਾਂ ਕਿ ਤੁਸੀਂ ਦਿੱਲੀ ਗੁਰਦੁਆਰਾ ਤੇ ਨਜਾਇਜ਼ ਕਬਜ਼ਾ, ਹਰਿਆਣਾ ਦੀ ਇਲੀਗਲ ਬਣੀ ਕਮੇਟੀ, ਤਖਤਾਂ ਤੇ ਉਹਨਾਂ ਦੇ ਨਜਾਇਜ਼ ਕਬਜ਼ੇ ਦੀ ਪ੍ਰੋੜਤਾ ਕਰਨ ਤੋਂ ਬਿਨਾਂ ਤੁਸੀਂ ਹੋਰ ਕੀ ਕੀਤਾ? ਸੋ ਇਹ ਮੇਰੀਆਂ ਬੇਨਤੀਆਂ।
ਗਰੇਵਾਲ ਸਾਹਿਬ, ਜਿਹੜੇ ਤੁਹਾਡੇ ਡੇਰਿਆਂ ਦੇ ਮੁਖੀ ਨੇ, ਆਪਣੇ ਕਈ ਪੰਥਕ ਡੇਰੇ ਵੀ ਨੇ, ਕਈ ਮਤਲਬ ਪੰਥ ਤੋਂ ਬਾਹਰ ਦੇ ਡੇਰੇ ਵੀ ਨੇ, ਉਹ ਸਾਰੇ ਮੋਦੀ ਦੀ ਚੌਂਕੀ ਭਰਦੇ ਨੇ, ਸਾਰੇ ਮੋਦੀ ਕੋਲ ਜਾ ਰਹੇ ਨੇ। ਵੀ ਇਹ ਮਤਲਬ ਇਹ ਵੀ ਆਪਣੇ ਵਾਸਤੇ ਤਾਂ ਇੱਕ ਘਾਟੇ ਦਾ ਸੌਦਾ ਬਣ ਚੁੱਕਿਆ ਪੰਜਾਬ ਵਾਸਤੇ।
ਦੇਖੋ ਮੁੱਲਾਂਪੁਰੀ ਜੀ, ਜਿਹੜਾ ਪੰਥਕ ਪਹਿਰਾਵਾ ਪਾ ਸਕਦਾ, ਜਿਹੜਾ ਪੰਥਕ ਦਿਲੋਂ ਆ, ਉਹ ਕੋਈ ਮੋਦੀ ਦੇ ਨਾਲ ਹੱਥ ਨਹੀਂ ਮਿਲਾ ਸਕਦਾ, ਕਿਉਂਕਿ ਜਿਹੜੀ ਸੋਚ ਮਿਨੋਰਟੀਜ਼ ਨੂੰ ਕ੍ਰਸ਼ ਕਰਨ ਲਈ ਲੱਗੀ ਹੋਈ ਆ।
ਨਹੀਂ ਆ ਤੁਹਾਡੇ ਨਾਨਕਸਰ ਵਾਲੇ ਬਾਬਾ ਜੀ ਜੱਥਾ ਵੀ ਮੈਂ ਅੰਦਾਜ਼ਾ ਪੁੱਛਦਾ ਵੀ ਚੱਕਰ ਗਏ,
ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਮੈਂ ਕਿਸੇ ਦਾ ਨਹੀਂ ਲੈਣਾ। ਮੈਂ ਇਹ ਕਹਿਣਾ, ਇੱਕ ਵਾਢਿਓ
ਰਾਧਾ ਸਵਾਮੀ ਜੀ ਗਏ ਆ, ਲੜਕੀ ਵਾਲੇ ਗਏ ਆ,
ਜਿਹੜਾ ਵੀ ਆਰਐਸਐਸ ਤੇ ਬੀਜੇਪੀ ਦੇ ਆਖੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੇ ਵਾਯੂ ਮੰਡਲ ਦਾ ਆਨੰਦ ਮਾਣ ਰਿਹਾ, ਉਹ ਪੰਥ ਵਿਰੋਧੀ ਹੋਊਗਾ ਤੇ ਪੰਜਾਬ ਵਿਰੋਧੀ ਹੋਊਗਾ, ਜਿਹੜਾ ਯਾਰੀ ਆਰਐਸਐਸ ਤੇ ਬੀਜੇਪੀ ਨਾਲ ਪੁਗਾਊਗਾ।
ਨਹੀਂ ਢਿੱਲੋਂ ਸਾਹਿਬ ਵੀ ਗਏ ਨੇ, ਆਪਣੇ ਸਾਰੇ ਗਏ ਨੇ, ਹੁਣ ਵੀ ਜਾ ਕੇ ਆਏ ਨੇ।
ਦੇਖੋ, ਮੈਂ ਤਾਂ ਤੁਹਾਨੂੰ ਕਿਹਾ A to Z, ਮੈਂ ਇਹਦੇ 'ਚ ਐਕਸੈਪਸ਼ਨ ਨਹੀਂ ਕੋਈ ਕਿ ਜੇ ਮੈਂ ਉਹਨਾਂ ਨਾਲ ਯਾਰ। ਹਾਂ, ਪੰਜਾਬ ਦੇ ਮੁੱਖ ਮੁੱਦੇ ਨੇ ਜਿਹੜੇ ਪੰਜਾਬ ਦੀਆਂ ਪੈਂਡਿੰਗ ਇਸ਼ੂ ਦਾ, ਸਾਡੀ ਹੁਣ ਵੀ ਗੱਲ ਸੀ ਉਹਨਾਂ ਨਾਲ, ਹੁਣ ਫੇਰ ਦੁਹਰਾਉਂਦੇ ਹਾਂ। ਅਸੀਂ ਪੰਜ ਸ਼ਰਤਾਂ ਵੋਟਾਂ ਵੇਲੇ ਰੱਖੀਆਂ ਸੀ, ਉਹ ਸਾਡੀਆਂ ਉਸੇ ਤਰ੍ਹਾਂ ਕਾਇਮ ਆ। ਹਰਿਆਣਾ ਕਮੇਟੀ ਤੋੜੀ ਜਾਵੇ, ਸ਼੍ਰੋਮਣੀ ਕਮੇਟੀ ਬਹਾਲ ਕੀਤੀ ਜਾਵੇ, ਲੈਜਿਸਲੇਚਰ ਬਣਾ ਕੇ ਗੁਰਦੁਆਰਿਆਂ ਦੇ ਵਿੱਚ ਬੀਜੇਪੀ ਦਾ ਪ੍ਰਬੰਧ ਖਤਮ ਕੀਤਾ ਜਾਵੇ, ਸਿੱਖਾਂ ਨੂੰ ਆਪਣੇ ਨੁਮਾਇੰਦੇ ਚੁਣਨ ਦਾ ਹੱਕ ਹੋਵੇ, ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ, ਜਿਹੜੇ ਜ਼ਿਮੀਂਦਾਰਾਂ ਦੇ ਨਾਲ ਟੇਬਲ ਤੇ ਬੈਠ ਕੇ ਜਿਹੜੇ ਉਹਨਾਂ ਦੇ ਲਮਕ ਰਹੇ ਸੀਰੀਅਸ ਮਸਲੇ ਨੇ, ਉਹਨਾਂ ਤੇ ਫੈਸਲਾ ਕੀਤਾ ਜਾਵੇ। ਪੰਜਾਬ ਦੇ ਨਾਲ ਹੋਏ ਅਨਿਆਏ, ਭਾਵੇਂ ਉਹ ਹੈੱਡਵਰਕਸ ਆ, ਭਾਵੇਂ ਉਹ ਚੰਡੀਗੜ੍ਹ ਆ, ਭਾਵੇਂ ਪੰਜਾਬੀ ਬੋਲਦੇ ਇਲਾਕੇ ਨੇ, ਪੰਜਾਬ ਦੇ ਪਾਣੀ ਨੇ, ਉਹਨਾਂ ਬਾਰੇ ਜੇ ਗੱਲਾਂ ਮੁਕਾਉਣਗੇ, ਸਾਨੂੰ ਉਹਨਾਂ ਦੇ ਨਾਲ ਹੱਥ ਮਿਲਾਉਣ ਤੋਂ ਕੋਈ ਇਨਕਾਰ ਨਹੀਂ। ਪਰ ਜੇ ਉਹ ਕਹਿਣ ਕਿ ਵੱਢ ਕੇ ਕਰ ਲਾਂਗੇ, ਫਿਰ ਨਹੀਂ ਹੋਣਾ।
ਅੱਛਾ, 35 ਲੱਖ ਦੀ ਸਿੱਖ ਬੈਠਾ ਗਾ ਆਪਣੇ ਹਰਿਆਣੇ ਵਿੱਚ, ਵੋਟਾਂ ਦੇ ਵਿੱਚ 6 ਦਿਨ ਬਾਕੀ ਨੇ, 7 ਦਿਨ, ਉੱਥੇ ਤੁਹਾਡੀ ਕੋਈ ਪਾਰਟੀ ਨਹੀਂ ਸਪੋਰਟ ਕਰ ਰਹੀ, ਅੰਮ੍ਰਿਤ ਵੀ ਬੰਦ ਕਰ ਰਹੀ।
ਉੱਥੋਂ ਦੇ ਸਿੱਖਾਂ ਤੇ ਛੱਡ, ਉਹਨਾਂ ਦੇ ਸਿੱਖਾਂ ਤੇ ਛੱਡਦਾ ਕਿ ਦੁਸ਼ਮਣ ਦੀ ਪਹਿਚਾਣ ਕਰ ਲਈ ਜਾਵੇ ਤੇ ਜੇ ਤੋਂ ਖਤਰਾ ਨਹੀਂ ਤੁਹਾਡੀ ਹੋਂਦ ਨੂੰ, ਉਹਦੇ ਜਿਹਦੇ ਨਾਲ ਵੀ ਤੁਹਾਨੂੰ ਚੰਗਾ ਲੱਗਦਾ ਆਪਣਾ ਨਾਂ ਲਿਆ ਜਾਵੇ।
ਸਰ, ਵਡਾਲਾ ਜੀ ਨੇ ਜਲੰਧਰ 'ਚ ਇੱਕ
ਜੇਕਰ ਉੱਥੇ ਕਾਂਗਰਸ ਪਾਰਟੀ ਨੂੰ ਉਹਨਾਂ ਨੇ, ਜੇ ਕਾਂਗਰਸ ਪਾਰਟੀ ਦੀ ਬਹੁਮਤ ਬਣ ਗਈ ਜਾਂ ਸਰਕਾਰ ਆ ਗਈ,
ਦੇਖੋ, ਬਹੁਮਤ ਤਾਂ ਪੰਜਾਬ 'ਚ ਵੀ ਬਣ ਗਈ, ਫੈਸਲਾ ਕੋਈ ਵੀ ਲੈ ਲੈ ਮਜਬੂਰੀ ਨੂੰ।
ਉਹ ਤਾਂ ਚਲੋ ਇਹਦਾ ਇੱਕ ਹਵਾ ਸੀ ਤਾਂ ਇੱਥੇ ਲੋਕਾਂ ਨੇ ਹਵਾ ਦੇ ਤੁਹਾਡੇ
ਦੇਖੋ, ਮੈਂ ਤੁਹਾਨੂੰ ਗੱਲ ਦੱਸਾਂ, ਆਊਟਸਾਈਡ ਸੂਬੇ ਵਾਲੇ ਸਿੱਖਾਂ ਦੀ ਮੇਰੀ ਅੱਜ ਵੀ ਗੱਲ ਸੁਣ ਲਓ।
ਜੰਮੂ ਵੀ ਆਪਣਾ ਹੀ ਹਾਲ ਹੈ।
ਕਮੇਟੀਆਂ ਵੀ ਚਾਰ ਬਣ ਗਈਆਂ, ਪਰ ਅੱਜ ਵੀ ਜਦ ਮਸਲਾ ਪੰਥ ਦਾ ਉੱਠਦਾ, ਗੱਲ ਸ਼੍ਰੋਮਣੀ ਕਮੇਟੀ ਕੋਲ ਆਉਂਦੀ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਆਉਂਦੀ ਹੈ।
ਹਾਂ,
ਆਵਾਜ਼ ਪੰਥ ਤੇ ਪੰਜਾਬ ਦੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਸਿੱਖਾਂ ਦੀ ਪਰੰਪਰਾ ਦੇ ਮੁਤਾਬਕ ਸਰਵ ਉੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਆ। ਕੋਈ ਵੀ ਮੁੱਦਾ ਉੱਠਦਾ ਉੱਥੇ ਆਉਂਦਾ। ਬਾਹਰ ਵਾਲੇ ਲੋਕ ਪੋਲੀਟੀਕਲ ਕੰਪਲਸ਼ਨ ਹੇਠ ਜੇ ਕੋਈ ਫੈਸਲਾ ਲੈਂਦੇ ਨੇ, ਉਹ ਉਹਨਾਂ ਦਾ ਫੈਸਲਾ, ਉਹਨੂੰ ਕਿਸੇ ਤਰ੍ਹਾਂ ਵੀ ਅਕਾਲੀ ਦਲ ਕੰਡੋਨ ਨਹੀਂ ਕਰਦਾ। ਹਾਂਜੀ,
ਜਲੰਧਰ 'ਚ ਗੁਰੂ ਪ੍ਰਤਾਪ ਬਡਾਲਾ ਜੀ ਨੇ ਐਲਾਨ ਕੀਤਾ ਹੈ ਕਿ ਅਕਾਲੀ ਦਲ ਸੁਧਾਰ ਲਹਿਰ ਚਲਾਉਣਗੇ ਤੇ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਕਿਸੇ ਵੀ ਪਾਰਟੀ ਨੂੰ ਸਪੋਰਟ ਨਹੀਂ ਹੈ। ਚੰਦੂ ਮਾਜਰਾ ਜੀ ਤੇ ਬਰਨਾਲਾ ਦੌਰਾ ਸੀਗਾ, ਨਿੱਜੀ ਸੀਗਾ।
ਨਿੱਜੀ ਪੋਲੀਟੀਕਲ ਆਦਮੀ ਦਾ ਕੀ ਹੁੰਦਾ ਜੀ? ਜੇ ਉਹ ਜਾ ਕੇ ਵੋਟ ਬੀਜੇਪੀ ਲਈ ਮੰਗਦੇ ਨੇ ਤੇ ਚੰਦੂ ਮਾਜਰਾ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਕਹਿੰਦੇ ਆ ਕਿ ਉਹ ਆਪਣੇ ਸੈਂਟਰ ਦੇ ਵਿੱਚ ਪ੍ਰਭਾਵ ਨੂੰ ਯੂਜ਼ ਕਰਕੇ ਇਹਨੂੰ ਤੁਸੀਂ ਜਿਤਾਓ, ਮੈਂ ਵਜ਼ੀਰ ਬਣਾ ਦੂੰਗਾ। ਜੇ ਤੁਹਾਨੂੰ ਨਹੀਂ ਸੁਣੀ ਤਾਂ ਮੈਂ ਸੁਣਾ ਦਿੰਦਾ ਉਹਨਾਂ ਦੀ ਵੀਡੀਓ, ਮੈਂ ਸੁਣਾ ਦਿੰਦਾ।
ਉਹਨਾਂ ਨੇ ਕਲੇਮ ਕੀਤਾ ਜੀ।
ਤੁਸੀਂ ਜੀ, ਤੁਸੀਂ ਮੰਗ ਕੀਤੀ ਆ ਸਰ, ਤੁਸੀਂ ਮੰਗ ਕੀਤੀ ਆ
ਕੀ ਕਲੇਮ? ਮੈਂ ਤਾਂ ਦੱਸਦਾ, ਕਲੇਮ ਤਾਂ ਦੱਸੋ ਨਾ। ਮੈਂ ਫਿਰਾਂ ਬਗਾਨਿਆਂ ਨਾਲ ਤੇ ਕਹੀ ਜਾਵਾਂ ਮੈਂ ਪਤੀ ਵਰਤਾ, ਇਹ ਕਦੇ ਹੋ ਜੂ ਕੀ ਗੱਲ?
ਮੰਤਰੀ ਸਾਹਿਬ, ਗਲਤ, ਤੁਸੀਂ ਮੰਗ ਕੀਤੀ ਹੈ ਵੀ ਜਿਹੜਾ ਮੈਡੀਕਲ ਤੌਰ ਤੇ ਜਿਹੜਾ ਲక్ష్ਮਣ ਪੈਸੇ ਨੇ ਉਹ ਨਹੀਂ ਆ ਰਹੇ ਜਾਂ ਸੈਂਟਰ ਦੀ।
ਦੱਸੋ। ਨਹੀਂ ਆ ਰਹੇ ਆ, ਸੈਂਟਰ ਦੇ 60 ਪੈਸੇ ਆ ਰਹੇ ਆ। ਉਹ 60 ਪੈਸੇ ਤਾਂ ਕੀ ਵੰਡਣੇ ਸੀਗੇ, ਆਪਣੇ ਵੀ 40% ਨਹੀਂ ਪਾਏ ਤੇ ਉਹਨਾਂ ਦੇ 60 ਵੀ ਖਾ ਲਏ।
ਹੁਣ ਮਤਲਬ ਜਿਹੜਾ ਇਲਾਜ ਆ ਬੰਦ ਹੋ ਜਾਊਗਾ।
ਹੋ ਗਿਆ ਬੰਦ,
ਸਾਡਾ ਤਾਂ ਮੁੱਖ ਮੰਤਰੀ ਬਿਮਾਰ ਹੋ ਗਿਆ।
ਉਹ ਬੰਦ ਹੋ ਗਿਆ ਇਲਾਜ, ਉਹਨਾਂ ਨੇ ਆਲਰੇਡੀ ਬੰਦ ਕਰਤਾ ਇਹ ਇਲਾਜ। ਤੁਹਾਨੂੰ ਇਹ ਪਤਾ ਕਿ ਹਾਈ ਕੋਰਟ ਨੇ ਅੱਜ ਡਾਇਰੈਕਸ਼ਨ ਜਿਹੜੀ ਦਿੱਤੀ ਹੈ, 15 ਤਰੀਕ ਨੂੰ ਸਾਫ਼ ਹੋ ਜੂ ਕ੍ਰਿਸਟਲ ਕਲੀਅਰ ਕਿ ਇਹ 355 ਕਰੋੜ ਆ ਜਿਹੜਾ ਇਹ ਕਿੱਥੇ ਲੱਗਿਆ।
ਹਾਂਜੀ, ਪੜ੍ਹੀ ਹੋਣੀ ਕਿੱਥੇ ਗਿਆ,
ਦੇਖੋ, ਅਫਸੋਸ ਇਹ ਹੈ ਕਿ ਮਾਮਲਾ ਹਾਈ ਕੋਰਟ 'ਚ ਉੱਠਣ ਤੋਂ ਬਾਅਦ ਵੀ ਸਰਕਾਰਾਂ ਰਫਾ ਦਫਾ ਕਰ ਰਹੀਆਂ ਨੇ। ਕਿੱਡਾ ਵੱਡਾ ਗੁਨਾਹ ਹੋਇਆ ਕਿ CIA 'ਚ ਇੰਟਰਵਿਊ ਹੋਈ ਹੈ, ਕੀ ਕਾਰਵਾਈ ਉਹਤੇ? ਮਤਲਬ ਫਿਰ ਇਹੀ ਕਿਹਾ ਜਾ ਸਕਦਾ ਨਾ ਕਿ ਗੈਂਗਸਟਰਾਂ ਨੂੰ ਸਰਕਾਰਾਂ ਪਾਲ ਰਹੀਆਂ ਨੇ।
ਪਰ ਨਹੀਂ।
ਪਹਿਲਾਂ ਮੁੱਕਰੇ ਕਿ ਪੰਜਾਬ 'ਚ ਨਹੀਂ ਹੋਇਆ, ਡੀਜੀਪੀ ਪ੍ਰਮੋਦ ਆਪਣੀ ਰਿਪੋਰਟ ਦਿੰਦੇ ਨੇ ਹੋਇਆ, ਉਹ ਗੱਲ ਸਾਹਮਣੇ ਆਉਣ ਤੋਂ ਬਾਅਦ ਕਾਰਵਾਈ ਕੀ ਹੈ? ਕੁਛ ਨਹੀਂ। ਇਹਦਾ ਮਤਲਬ ਇਹ ਤਾਂ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਕਿ ਪੰਜਾਬ ਹੁਣ ਚਲਾ ਕੌਣ ਰਿਹਾ।
ਗਰੇਵਾਲ ਸਾਹਿਬ, ਇੱਕ ਡੀਜੀਪੀ ਵੱਲੋਂ ਰਿਵਿਊ ਮੀਟਿੰਗ ਰੱਖੀ ਗਈ ਹੈ ਆਪਣੇ ਜਿਹੜੇ ਸਿੰਗਰ ਹੈਗੇ ਨੇ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ। ਲੱਗਦਾ ਵਾ ਕਿ ਪਹਿਲਾਂ ਸਿੱਧੂ ਮੂਸੇਵਾਲਾ ਸਿਕਿਉਰਿਟੀ ਘਟਾਈ ਗਈ ਸੀ ਤਾਂ ਉਹਦੇ ਨਾਲ ਇੱਕ ਵੱਡਾ ਹਾਦਸਾ ਨਿਕਲ ਕੇ ਸਾਹਮਣੇ ਆਇਆ ਸੀ, ਤਾਂ ਇਹ ਦੁਬਾਰਾ ਵੀ ਹੋ ਸਕਦਾ?
ਨਹੀਂ, ਇੱਕ ਮੈਨੂੰ ਦੱਸਣ ਕਿ ਪਹਿਲਾਂ ਜਿਨ੍ਹਾਂ ਨੇ ਇਹ ਪ੍ਰੈਸ ਕਾਨਫਰੰਸ ਕਰਾਈ ਹੈ ਉਹਨਾਂ ਤੇ ਐਕਸ਼ਨ ਲੈਣਗੇ ਤਾਂ ਉਹਨਾਂ ਦੀ ਇਮਾਨਦਾਰੀ ਦਾ ਪਤਾ ਲੱਗੂਗਾ। ਨਹੀਂ, ਇਹ ਡਰਾਮੇਬਾਜ਼ੀ ਹੈ।